ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਬੋਲਾਂ ਦੀ ਫੁੱਲਵਾੜੀ ਤੇ। ਤੇ ਅੱਜ ਦੇ ਵਿਸ਼ੇਸ਼ ਦਿਨ ਆਜ਼ਾਦੀ ਦਿਵਸ ਦੀਆਂ ਤੁਹਾਨੂੰ ਸਭ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ। Happy independence day. ਆਜ਼ਾਦੀ ਦੇ ਬਾਰੇ ਗੱਲ ਕਰਦਿਆਂ ਮੈਂ ਸ਼ੁਰੂਆਤ ਕਰਨਾ ਚਾਹਾਂਗੀ। ਆਜ਼ਾਦੀ ਇੱਕ ਛੋਟਾ ਜਿਹਾ ਸ਼ਬਦ ਹੈ ਆਜ਼ਾਦੀ, ਪਰ ਮੇਰਾ ਮੰਨਣਾ ਹੈ ਕਿ ਆਜ਼ਾਦੀ ਕੇਵਲ ਤੇ ਕੇਵਲ ਇੱਕ ਸ਼ਬਦ ਹੀ ਨਹੀਂ, ਇਹ ਇੱਕ ਪਹਿਚਾਣ ਹੈ। ਇਹ ਪਹਿਚਾਣ ਹੈ ਹਰ ਉਸ ਸਾਹ ਦੀ ਜੋ ਬਿਨਾਂ ਕਿਸੇ ਡਰ ਦੇ, ਜਿਹੜਾ ਬਿਨਾਂ ਕਿਸੇ ਦਰਦ ਦੇ ਲਿਆ ਜਾ ਰਿਹਾ। ਆਜ਼ਾਦੀ ਪਹਿਚਾਣ ਹੈ ਹਰ ਉਸ ਖੂਨ ਦੀ ਕੁਰਬਾਨੀ ਦੀ ਜਿਸ ਦੇ ਸਦਕਾ ਅਸੀਂ ਸਾਰੇ ਆਪਣਾ ਜੀਵਨ ਜਿਹੜਾ ਹੈ ਖੁੱਲ੍ਹ ਕੇ ਜੀ ਰਹੇ ਹਾਂ। ਆਓ ਸਾਰੇ ਉਹਨਾਂ ਸ਼ਹੀਦ ਭਗਤਾਂ ਨੂੰ, ਦੇਸ਼ ਭਗਤਾਂ ਨੂੰ ਜਿਹੜਾ ਹੈ ਨਮਨ ਕਰੀਏ, ਪ੍ਰਣਾਮ ਕਰੀਏ, ਜਿਨ੍ਹਾਂ ਦੇ ਸਦਕਾ ਅੱਜ ਅਸੀਂ ਉਨਾਸੀਵਾਂ ਆਜ਼ਾਦੀ ਦਿਵਸ ਜਿਹੜਾ ਮਨਾ ਰਹੇ ਹਾਂ। ਕਹਿੰਦੇ ਨੇ ਜਿਹੜੀ ਆਜ਼ਾਦੀ ਹੈ ਨਾ, ਉਹਦਾ ਸੱਚਾ ਜਿਹੜਾ ਅਰਥ ਕੀ ਹੈ? ਆਜ਼ਾਦੀ ਨੂੰ ਪਾਉਣਾ ਆਜ਼ਾਦੀ ਦਾ ਅਸਲ ਜਿਹੜਾ ਅਰਥ ਨਹੀਂ ਹੈ, ਆਜ਼ਾਦੀ ਨੂੰ ਜਿਉਣਾ ਜਿਹੜਾ ਆਜ਼ਾਦੀ ਦਾ ਅਸਲ ਅਰਥ ਹੈ। ਤੇ ਅੱਜ ਦੀ ਮੈਂ ਵੀਡੀਓ ਵਿੱਚ ਕੋਸ਼ਿਸ਼ ਕਰਾਂਗੀ ਕਿ ਆਜ਼ਾਦੀ ਦੇ ਵੱਖਰੇ ਜਿਹੇ ਪਹਿਲੂ ਨੂੰ ਤੁਹਾਡੇ ਸਾਹਮਣੇ ਰੱਖ ਸਕਾਂ, ਜਿਸ ਦਾ ਵਿਸ਼ਾ ਹੈ ਅੰਦਰੂਨੀ ਆਜ਼ਾਦੀ। ਬਾਹਰੋਂ ਤਾਂ ਅਸੀਂ ਆਜ਼ਾਦ ਹੋਏ, ਅਸੀਂ ਸਭ ਵਾਕਫ ਹੀ ਹਾਂ ਉੱਨੀ ਸੌ ਸੰਤਾਲੀ ਦੇ ਉਸ ਆਜ਼ਾਦੀ ਦੇ ਸੰਘਰਸ਼ ਤੋਂ। ਬਾਹਰੋਂ ਤੇ ਅੰਗਰੇਜ਼ਾਂ ਕੋਲੋਂ ਆਜ਼ਾਦੀ ਅਸੀਂ ਪਾ ਲਈ, ਸਾਡੀ ਅੰਦਰੂਨੀ ਆਜ਼ਾਦੀ ਦਾ ਕੀ? ਜੇਕਰ ਅੱਜ ਵੀ ਅਸੀਂ ਕਿਸੇ ਨੂੰ ਅੱਗੇ ਵੱਧਦਿਆਂ ਦੇਖ ਕੇ ਈਰਖਾ ਕਰਦੇ ਹਾਂ, ਉਸ ਨੂੰ ਥੱਲੇ ਸੁੱਟਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ, ਤੇ ਅਸੀਂ ਆਜ਼ਾਦ ਨਹੀਂ ਹਾਂ। ਜੇਕਰ ਅੱਜ ਵੀ ਅਸੀਂ ਕਿਸੇ ਮਾੜੇ ਗਰੀਬ ਨਾਲ ਧੱਕਾ ਕਰਦੇ ਹਾਂ, ਧਰੋਹ ਕਰਦੇ ਹਾਂ, ਤੇ ਅਸੀਂ ਆਜ਼ਾਦ ਨਹੀਂ ਹਾਂ। ਜੇਕਰ ਅੱਜ ਅਸੀਂ ਆਪਣੇ ਕੰਮ ਪ੍ਰਤੀ, ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਦੇ ਹਾਂ, ਜਸਟਿਸ ਨਹੀਂ ਕਰਦੇ ਆਪਣੇ ਕਿਰਤ ਕੰਮ ਦੇ ਨਾਲ, ਤੇ ਅਸੀਂ ਆਜ਼ਾਦ ਨਹੀਂ ਹਾਂ। ਅਸੀਂ ਗੁਲਾਮ ਹਾਂ ਇਹਨਾਂ ਬੁਰਾਈਆਂ ਦੇ, ਅਸੀਂ ਅੰਦਰੂਨੀ ਗੁਲਾਮ ਹਾਂ ਇਹਨਾਂ ਬੁਰਾਈਆਂ ਦੇ। ਤੇ ਕੋਈ ਦੇਸ਼, ਕੋਈ ਸਮਾਜ, ਕੋਈ ਸੂਬਾ, ਕੋਈ ਰਾਜ ਤਾਂ ਹੀ ਆਜ਼ਾਦ ਹੋ ਸਕਦਾ ਹੈ ਜੇਕਰ ਉੱਥੋਂ ਦਾ ਜਿਹੜਾ ਹਰ ਇੱਕ ਵਿਅਕਤੀ ਸਵੈ ਦਾ ਵਿਸ਼ਲੇਸ਼ਣ ਕਰੇ, ਸਵੈ ਦੀ ਘੋਖ ਕਰੇ, ਸੈਲਫ ਐਨਾਲਿਸਿਸ ਕਰੇ ਕਿ ਅਸੀਂ ਅੰਦਰੂਨੀ ਆਜ਼ਾਦੀ ਪ੍ਰਾਪਤ ਕੀਤੀ ਹੈ। ਜੇਕਰ ਅਜਿਹਾ ਹੋਏ ਤੇ ਮੇਰਾ ਮੰਨਣਾ ਹੈ ਕਿ ਜੇਕਰ ਅਸੀਂ ਸਵੈ ਦੀ ਘੋਖ ਕਰਕੇ selfanalysis ਕਰਕੇ ਲਾਲਚ, ਭ੍ਰਿਸ਼ਟਾਚਾਰ, ਬੇਈਮਾਨੀ, ਈਰਖਾ, ਸਾੜਾ, ਆਲਸ ਅਜਿਹੀਆਂ ਬੁਰਾਈਆਂ ਤੋਂ ਅੰਦਰੂਨੀ ਆਜ਼ਾਦੀ ਪ੍ਰਾਪਤ ਕਰਦੇ ਹਾਂ ਤੇ ਅਸੀਂ ਪੂਰਨ ਤੌਰ 'ਤੇ ਆਜ਼ਾਦ ਹੋਵਾਂਗੇ। ਕਿਉਂਕਿ ਕੋਈ ਸੂਬਾ, ਕੋਈ ਰਾਜ, ਕੋਈ ਸਮਾਜ, ਕੋਈ ਦੇਸ਼ ਤਾਂ ਹੀ ਆਜ਼ਾਦ ਹੋ ਸਕਦਾ ਹੈ ਜੇਕਰ ਵਿਅਕਤੀਗਤ ਤੌਰ 'ਤੇ ਅਸੀਂ ਸਭ ਆਪਣੀ ਬਾਹਰੀ ਆਜ਼ਾਦੀ ਦੇ ਨਾਲ ਨਾਲ ਅੰਦਰੂਨੀ ਆਜ਼ਾਦੀ ਨੂੰ ਵੀ ਪ੍ਰਾਪਤ ਕਰਾਂਗੇ। ਕਿਉਂਕਿ ਮੇਰਾ ਮੰਨਣਾ ਹੈ ਕਿ ਇੱਕ ਵਿਅਕਤੀ ਹਜ਼ਾਰ ਕਦਮ ਚੱਲਦਾ ਤਾਂ ਗੱਲ ਨਹੀਂ ਬਣਦੀ, ਹਜ਼ਾਰ ਵਿਅਕਤੀ ਇੱਕ ਇੱਕ ਕਦਮ ਚੱਲਣ ਤਾਂ ਗੱਲ ਬਣਦੀ ਹੈ। ਅਤੇ ਜੇਕਰ ਅਸੀਂ ਅਜਿਹੇ ਸਮਾਜ ਦੀ ਸਿਰਜਣਾ ਕਰੀਏ ਕਿ ਅਸੀਂ ਬਾਹਰੀ ਆਜ਼ਾਦੀ ਦੇ ਜਸ਼ਨ ਨੂੰ ਮਨਾਉਂਦਿਆਂ ਹੋਇਆਂ ਅੰਦਰੂਨੀ ਆਜ਼ਾਦੀ ਨੂੰ ਵੀ ਪ੍ਰਾਪਤ ਕਰੀਏ, ਫਿਰ ਅਸੀਂ ਗਰਵ ਨਾਲ ਕਹਿ ਸਕਦੇ ਹਾਂ ਕਿ ਮੈਂ ਲੱਭਿਆ ਬਹੁਤ ਪਰ ਉਹ ਜਹਾਨ ਨਾ ਮਿਲਿਆ, ਮੈਂ ਲੱਭਿਆ ਬਹੁਤ ਪਰ ਉਹ ਜਹਾਨ ਨਾ ਮਿਲਿਆ, ਮੇਰੇ ਵਤਨ ਵਰਗੀ ਜ਼ਮੀਨ 'ਤੇ ਨਾ ਅਸਮਾਨ ਮਿਲਿਆ ਅਤੇ ਨਾ ਉਹ ਅਸਮਾਨ ਮਿਲਿਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਤੁਹਾਨੂੰ ਸਭ ਨੂੰ ਫਿਰ ਤੋਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ। Happy Independence Day. Thank you so much.